ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਹੈ ਤੁਹਾਡਾ? ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਾਂ ਵੀ ਬਿਲਕੁਲ ਠੀਕ ਠਾਕ ਹਾਂ। ਤੇ ਟਾਈਮ ਹੋ ਗਿਆ ਸਵੇਰ ਦਾ 9 ਵਜੇ ਦਾ ਤੇ ਆਪਾਂ ਨਹਾ ਲਏ ਆ ਤੇ ਬਿਲਕੁਲ ਰੈਡੀ ਆ, ਕਿਉਂਕਿ ਅੱਜ ਆਪਾਂ ਕਿਤੇ ਜਾਣਾ ਹੈ। ਹੁਣ ਫੇਰ ਜੇ ਮੈਂ ਕਿਹਾ ਤੁਸੀਂ ਗੈਸ ਲਾਓ ਕਿੱਥੇ ਜਾਣਾ ਹੈ, ਕਿਤੇ ਤੁਹਾਡਾ ਗੈਸ ਗਲਤ ਨਾ ਹੋ ਜੇ, ਇਸ ਕਰਕੇ ਆਪਾਂ ਪਹਿਲਾਂ ਹੀ ਦੱਸ ਦਿੰਦੇ ਆ। ਇੰਨਾ ਟੈਸਟ ਨਹੀਂ ਲੈਂਦੇ, ਲੰਬਾ ਪੇਪਰ ਨਹੀਂ ਪਾਉਂਦੇ ਹੈਗੇ ਤੁਹਾਨੂੰ। ਅੱਜ ਆਪਾਂ ਜਾਣਾ ਹੈਗਾ ਆਪਣੇ ਪੇਕੇ ਬਠਿੰਡੇ, ਸਾਰੇ ਜਾ ਰਹੇ ਨੇ ਤੇ ਅਸੀਂ ਵੀ 2-4 ਦਿਨ ਜਾ ਆਈਏ, ਹਨਾ। ਤੇ ਜ਼ਿਆਦਾ ਦਿਨ ਤਾਂ ਰਹਿ ਨਹੀਂ ਸਕਦੇ, ਕਿਉਂਕਿ ਘਰੇ ਬਹੁਤ ਔਖਾ ਹੋ ਜਾਂਦਾ ਜੀ ਬੰਦ ਕਰਕੇ ਜਾਣਾ ਘਰ। ਮੀਂਹ ਹਨੇਰੀ ਦਾ ਮੌਸਮ ਆਉਂਦਿਆਂ ਨੂੰ ਕੋਈ ਹਾਲ ਨਹੀਂ ਹੁੰਦਾ ਘਰ ਦਾ। ਤੇ ਇੱਕ ਆਪਣੇ ਰਹਿੰਦੇ ਹੈਗੇ ਪੰਛੀ, ਤੁਹਾਨੂੰ ਪਤਾ ਹੈ ਕਿਚਨ ਦੇ ਵਿੱਚ, ਹਨਾ, ਉਹਨਾਂ ਦਾ ਵੀ ਧਿਆਨ ਰੱਖਣਾ ਪੈਂਦਾ ਆਪਾਂ ਨੂੰ। ਉਹਨਾਂ ਦਾ ਵੀ ਜੀਅ ਨਹੀਂ ਲੱਗਣਾ ਸਾਡੇ ਬਿਨਾਂ। ਜਦੋਂ ਅਸੀਂ ਕਿਚਨ ਦੇ ਵਿੱਚ ਜਾਂਦੇ ਹਾਂ, ਉਦੋਂ ਹੀ ਉਹ ਰੌਲਾ ਪਾਉਂਦੇ ਨੇ, ਤੇ ਜੇ ਘਰ ਸੁੰਨਾ ਹੋਇਆ ਤੇ ਉਹਨਾਂ ਦਾ ਵੀ ਦਿਲ ਨਹੀਂ ਲੱਗਣਾ, ਹਨਾ। ਉਹਨਾਂ ਵਾਸਤੇ ਆਪਾਂ ਚੌਲ ਵਗੈਰਾ ਭਿਉਂ ਕੇ ਰੱਖੇ ਪਏ ਆ ਤੇ ਮੈਂ ਉਹਨਾਂ ਨੂੰ ਪਾ ਕੇ ਜਾਊਂਗੀ। ਵੈਸੇ ਤਾਂ ਉਹ ਉੱਡ ਕੇ ਬਾਹਰ ਜਾਂਦੇ ਹੀ ਆ, ਤੇ ਪਰ ਫਿਰ ਵੀ ਮੈਨੂੰ ਐਂ ਹੁੰਦਾ ਵੀ ਚਲੋ ਬੱਚੇ ਬੁੱਚੇ ਹੁੰਦੇ ਆ ਉਹਨਾਂ ਦੇ, ਖਾ ਲੈਣਗੇ ਤੇ ਥੋੜ੍ਹੇ ਦਿਨ ਉਹਨਾਂ ਦਾ ਸਰ ਜੂਗਾ, ਕਿਉਂਕਿ ਆਪਾਂ ਬਾਹਲਾ ਟਾਈਮ ਤਾਂ ਲਾਉਣਾ ਨਹੀਂ ਹੈਗਾ, ਕਿਉਂਕਿ ਘਰ ਛੱਡਣੇ ਬੜੇ ਔਖੇ ਆ ਜੀ। ਤੇ ਪਰ ਚਲੋ ਫਿਰ ਮਿਲਣਾ ਗਿਲਣਾ ਵੀ ਹੁੰਦਾ। ਭੈਣ ਜੀ ਹੁਣੀ ਆ ਕੇ ਚਲੇ ਗਏ, ਗੁਰਪ੍ਰੀਤ ਆਈ ਸੀਗੀ। ਕਿਸੇ ਭੈਣ ਨੇ ਪੁੱਛਿਆ ਸੀਗਾ ਵੀ ਜਿਹੜੀ ਇਹ ਕੁੜੀ ਪਿੰਕ ਸੂਟ ਵਾਲੀ ਆ, ਵੀ ਇਹ ਕਿੱਥੋਂ ਆਈ ਆ, ਇਹਦਾ ਪਿੰਡ ਕਿਹੜਾ? ਉਹ ਕੋਟਕਪੂਰੇ ਰਹਿੰਦੇ ਨੇ ਜੀ, ਤੇ ਉਹਨਾਂ ਦਾ ਪੇਕਾ ਪਿੰਡ ਨਾਨਕਸਰ ਹੈਗਾ। ਭੈਣ ਜੀ ਦੀ ਡੈਥ ਹੋ ਗਈ ਸੀਗੀ ਉਹਨਾਂ ਦੇ ਮੰਮੀ ਦੀ, ਤੇ ਉਹ ਫਿਰ ਆਪਣੇ ਕੋਲੇ ਜੂਨ 'ਚ ਛੁੱਟੀਆਂ 'ਚ ਗੇੜਾ ਮਾਰ ਜਾਂਦੀ ਹੁੰਦੀ ਹੈ। ਮਾਸੀ ਭਾਣਜੀ ਦੋਨੇ ਆ ਜਾਂਦੀਆਂ ਹੁੰਦੀਆਂ ਨੇ, ਇਕੱਠੀਆਂ ਆਉਂਦੀਆਂ ਨੇ। ਤੇ ਪਹਿਲਾਂ ਗੁਰਪ੍ਰੀਤ ਚਲੀ ਗਈ ਇੱਕ ਦਿਨ ਪਹਿਲਾਂ, ਤੇ ਅਗਲੇ ਦਿਨ ਪੰਮੀ ਭੈਣ ਜੀ ਚਲੇ ਗਏ, ਉਹ ਕੱਲ੍ਹ ਗਏ ਸੀਗੇ। ਤੇ ਜਮਾਂ ਹੀ ਸੁੰਨਾ ਸੁੰਨਾ ਲੱਗੇ ਘਰ ਸਾਨੂੰ, ਕਿਉਂਕਿ ਭਰਿਆ ਭਰਿਆ ਜਿਹਾ ਹੋ ਗਿਆ ਸੀਗਾ ਜਦੋਂ ਚਾਰ ਜਾਣੇ ਹੋ ਗਏ ਸੀਗੇ, ਤੇ ਫੇਰ ਸੁੰਨਾ ਹੋ ਗਿਆ। ਇੱਕ ਦੋ ਦਿਨ ਤਾਂ ਹੋਰ ਤਰ੍ਹਾਂ ਲੱਗਦਾ ਹੈਗਾ, ਫਿਰ ਯੂਜ਼ ਟੂ ਹੋ ਜਾਈਦਾ ਜੀ, ਹਨਾ, ਰਹਿਣਾ ਹੀ ਹੁੰਦਾ ਆਪਦੇ ਘਰੇ ਤਾਂ ਫਿਰ। ਤੇ ਚਲੋ ਉਹਨਾਂ ਨੂੰ ਵੀ ਚੇਂਜ ਜਿਹੀ ਆ ਗਈ ਤੇ ਆਪ ਨੂੰ ਵੀ ਵਧੀਆ ਲੱਗਿਆ, ਫਰੈਸ਼ ਜਿਹਾ ਹੋ ਜਾਂਦਾ ਬੰਦਾ ਰੂਟੀਨ ਜੇ ਤੋਂ ਥੋੜ੍ਹਾ ਜਿਹਾ ਹਟ ਕੇ ਜੇ ਵਧੀਆ ਲੱਗਦਾ ਹੁੰਦਾ, ਨਹੀਂ ਤਾਂ ਉਹੀ ਕੰਮ ਉਹੀ ਰੂਟੀਨ, ਹਨਾ। ਤੇ ਗੱਲਾਂ ਬਾਤਾਂ ਮਾਰੀਆਂ ਇੱਧਰਲੀਆਂ ਉੱਧਰਲੀਆਂ, ਬਹੁਤ ਜੀ ਲੱਗਿਆ। ਚਲੋ ਹੁਣ ਕੁਛ ਟਾਈਮ ਉਹਨਾਂ ਦਾ ਵੀ ਵਧੀਆ ਨਿਕਲ ਜੂਗਾ ਤੇ ਸਾਡਾ ਵੀ ਵਧੀਆ ਨਿਕਲ ਜੂਗਾ। ਤੇ ਅੱਜ ਆਪਾਂ ਬਠਿੰਡੇ ਚੱਲਾਂਗੇ ਤੇ ਉੱਥੇ ਆਈ ਹੋਈ ਆ ਮੇਰੀ ਸਿਸਟਰ, ਤੁਹਾਨੂੰ ਪਤਾ ਹੀ ਉਹਦਾ ਤਾਂ, ਉਹਨੂੰ ਆਈ ਨੂੰ ਹੋ ਗਏ 3-4 ਦਿਨ। ਤੇ ਚਲੋ ਉੱਥੇ ਰੌਣਕ ਲਾਵਾਂਗੇ ਜੀ ਹੁਣ ਆਪਾਂ ਬਠਿੰਡੇ ਜਾ ਕੇ, ਬੱਚੇ ਵੀ ਉਡੀਕਦੇ ਨੇ ਉੱਥੇ। ਪਰ ਬਾਹਲੇ ਦਿਨ ਤਾਂ ਰਹਿ ਨਹੀਂ ਸਕਦੇ, ਤੁਹਾਨੂੰ ਪਤਾ ਆਪਣਾ ਸ਼ਾਪ ਦਾ ਕੰਮ ਹੈ ਤੇ ਸ਼ਾਪ ਹੈ ਜਿਹੜੀ ਉਹ ਵੀ ਆਪਾਂ ਨੂੰ ਆਫ ਕਰਕੇ ਜਾਣੀ ਪੈਣੀ ਆ। ਤੇ ਪਰ ਵੀਡੀਓ ਜਿਹੜੀ ਉਹ ਆਪਣੀ ਸ਼ਾਮ ਨੂੰ ਫਸਟ ਚੋਇਸ ਚੈਨਲ ਹੈਗਾ ਆਪਣਾ। ਭੈਣਾਂ ਨੂੰ ਨਾ ਕਈਆਂ ਨੂੰ ਮੇਰਾ ਫੋਨ ਨੰਬਰ ਨਹੀਂ ਪਤਾ ਲੱਗਦਾ, ਤੁਹਾਨੂੰ ਪਤਾ ਜੀ, ਇਸ ਤਰ੍ਹਾਂ ਆਪਾਂ YouTube ਤੇ ਨੰਬਰ ਦੱਸਾਂਗੇ, ਹਨਾ, ਮੈਂ ਥੋੜ੍ਹਾ ਘੱਟ ਦੱਸ ਕੇ ਰਾਜੀ ਹੈਗੀ ਆ। ਤੇ ਤੁਸੀਂ ਫਸਟ ਚੋਇਸ ਚੈਨਲ ਭੈਣਾਂ ਦੇ ਸੂਟਾਂ ਦਾ ਚੈਨਲ ਹੈਗਾ ਤੇ ਭੈਣਾਂ ਖੋਲ੍ਹ ਲੈਣਗੀਆਂ ਆਪਦੇ ਸੂਟਾਂ ਦਾ ਚੈਨਲ, ਤੇ ਉਹਦੇ ਤੋਂ ਤੁਸੀਂ ਮੇਰਾ ਨੰਬਰ ਲੈ ਸਕਦੇ ਹੋ ਤੇ ਮੇਰੇ ਨਾਲ ਗੱਲਬਾਤ ਕਰ ਸਕਦੇ ਹੋ। ਬਹੁਤ ਭੈਣਾਂ ਕਰਦੀਆਂ ਰਹਿੰਦੀਆਂ ਨੇ, ਸਾਰਾ ਦਿਨ ਇਸ ਤਰ੍ਹਾਂ ਹੀ ਆਪਣਾ ਬਿਜ਼ੀ ਸ਼ਡਿਊਲ ਚੱਲਦਾ ਰਹਿੰਦਾ। ਬਿਜ਼ੀ ਸ਼ਡਿਊਲ ਦੇ ਵਿੱਚੋਂ ਵੀ ਟਾਈਮ ਕੱਢ ਕੇ ਆਪਾਂ ਭੈਣਾਂ ਨਾਲ ਗੱਲ ਕਰਦੇ ਰਹਿੰਦੇ ਹਾਂ। ਕਦੇ ਮੈਨੂੰ ਲੱਗਦਾ ਮੈਂ ਕਿਸੇ ਭੈਣ ਨੂੰ ਇਗਨੋਰ ਨਹੀਂ ਕੀਤਾ। ਔਰ ਇੱਕ ਭੈਣ ਦਾ ਨਾ ਮੈਸੇਜ ਵੀ ਆਇਆ ਕਿ ਉਹਨਾਂ ਨੇ ਨਾ ਕੋਈ ਮੈਸੇਜ ਕਰਿਆ ਸੀ ਔਰ ਮੈਂ ਨਾਲ ਦੀ ਨਾਲ ਉਹਦਾ ਰਿਪਲਾਈ ਵੀ ਦਿੱਤਾ।
ਕਹਿੰਦੇ ਭੈਣੇ ਤੁਸੀਂ ਕਹਿੰਦੇ ਹੁੰਦੇ ਹੋ ਕਿ ਭੈਣਾਂ ਫੋਨ ਕਰਦੀਆਂ ਨੇ, ਗੱਲਬਾਤ ਕਰਦੀਆਂ ਨੇ, ਤੁਸੀਂ ਫੋਨ ਚੱਕ ਲੈਂਦੇ ਹੋ, ਪਰ ਅੱਜ ਤਾਂ ਕਹਿੰਦੇ ਮੈਨੂੰ ਜਮੀ ਸਬੂਤ ਮਿਲ ਗਿਆ ਵੀ ਤੁਸੀਂ ਮੇਰੇ ਮੈਸੇਜ ਦਾ ਰਿਪਲਾਈ ਵੀ ਨਾਲ ਦੀ ਨਾਲ ਦਿੱਤਾ। ਜੇ ਤੁਸੀਂ ਟਾਈਮ ਕੱਢ ਕੇ ਸਾਡੇ ਵਲੌਗ ਦੇਖਦੇ ਹੋ ਨਾ ਜੀ, ਤੇ ਸਾਡੇ ਤੇ ਉਸ ਤੋਂ ਵੀ ਵੱਡੀ ਜ਼ਿੰਮੇਵਾਰੀ ਹੈ ਕਿ ਅਸੀਂ ਤੁਹਾਡੇ ਕੰਟੈਕਟ 'ਚ ਰਹੀਏ, ਕਿਉਂਕਿ ਸਿਰਫ ਇਹ ਨਹੀਂ ਹੈ ਕਿ ਅਸੀਂ ਵਲੌਗ ਬਣਾਇਆ ਤੇ ਪਾਇਆ ਤੇ ਬਾਕੀ ਤੁਸੀਂ ਦੇਖੀ ਜਾਓ ਬਸ, ਤੇ ਅਸੀਂ ਤੁਹਾਡੀ ਕਦਰ ਹੀ ਨਾ ਕਰੀਏ। ਤੁਸੀਂ ਸਾਡੇ ਲਈ ਬਹੁਤ ਜ਼ਿਆਦਾ ਇੰਪੋਰਟੈਂਟ ਹੋ, ਬਹੁਤ ਜ਼ਿਆਦਾ VIP ਹੋ ਸਾਡੇ ਲਈ, ਤੇ ਤੁਹਾਡਾ ਫੋਨ ਆਵੇ ਤੇ ਅਸੀਂ ਚੱਕੀਏ ਨਾ, ਇਹ ਤਾਂ ਹੋ ਨਹੀਂ ਸਕਦਾ। ਕਿਸੇ ਵੇਲੇ ਮਜਬੂਰੀ ਹੁੰਦੀ ਆ ਕਿ ਫੋਨ ਨਾ ਚੱਕਿਆ ਜਾਵੇ, ਬਿਜ਼ੀ ਹੋਈਏ, ਜਾਂ ਮੈਂ ਇੱਧਰ ਉੱਧਰ ਹੋਵਾਂ, ਤੁਹਾਡੀ ਬੀਬੀ ਨਾਲ ਗੱਲ ਹੋ ਜੇ ਤੇ ਮੇਰੇ ਨਾਲ ਨਾ ਹੋ ਪਾਵੇ। ਅਦਰਵਾਈਜ਼ ਇਗਨੋਰ ਨਹੀਂ ਕਰਦੇ ਅਸੀਂ ਬਿਲਕੁਲ ਵੀ। ਤੇ ਚਲੋ ਠੀਕ ਹੈ ਜੀ, ਹੁਣ ਆਪਾਂ ਕਿਉਂਕਿ ਘਰ ਬੰਦ ਕਰਕੇ ਜਾਣਾ ਹੈਗਾ ਤੇ ਥੋੜੇ ਬਹੁਤੇ ਕੰਮ ਹੈ ਜਿਹੜੇ ਉਹ ਕਰ ਲੈਣੇ ਆ। ਪਹਿਲੀ ਗੱਲ ਤਾਂ ਗੱਡੀ ਮੇਰੀ ਬਹੁਤ ਜ਼ਿਆਦਾ ਗੰਦੀ ਹੋਈ ਪਈ ਹੈ, ਉਹਦੀ ਸਾਫ਼ ਸਫਾਈ ਕਰਨੀ ਹੈ, ਫਿਰ ਪੇਕੇ ਲੈ ਕੇ ਜਾਣਾ ਗੱਡੀ ਨੂੰ। ਤੇ ਉਸ ਤੋਂ ਬਾਅਦ ਆਪਾਂ ਪੰਛੀਆਂ ਦੀ ਸਾਂਭ ਸੰਭਾਲ ਵੀ ਕਰਨੀ ਹੈਗੀ ਆ, ਉਹਨਾਂ ਦਾ ਵੀ ਧਿਆਨ ਰੱਖਣਾ। ਠੀਕ ਹੈ ਜੀ, ਜਿਹੜੀਆਂ ਚੀਜ਼ਾਂ ਸਾਂਭਣ ਵਾਲੀਆਂ ਨੇ ਉਹ ਸਾਂਭ ਕੇ 3-4 ਦਿਨਾਂ ਲਈ ਫਿਰ ਆਪਾਂ ਜਾਵਾਂਗੇ। ਬੀਬੀ ਦੀ ਚੱਲ ਰਹੀ ਐਕਸਰਸਾਈਜ਼। ਜਿਹੜੀਆਂ ਭੈਣਾਂ ਕਹਿ, ਇੱਕ ਮਿੰਟ ਮੈਂ ਤੁਹਾਨੂੰ ਦੱਸਦੀ ਹਾਂ ਜੀ ਇੱਕ ਬਹੁਤ ਇੰਪੋਰਟੈਂਟ ਜੀ ਗੱਲ। ਜਿਹੜੀਆਂ ਭੈਣਾਂ ਕਹਿ ਦਿੰਦੀਆਂ ਨੇ ਨਾ, ਬਹੁਤ ਸਾਰੀਆਂ ਭੈਣਾਂ ਨੂੰ ਇਹ ਪ੍ਰੋਬਲਮ ਹੈ ਕਿ ਜਿਹੜੇ ਆਹ ਗੋਡੇ ਨਹੀਂ ਹੁੰਦੇ ਤੇ ਆਹ ਗੋਡੇ ਦੇ ਪਿਛਲੇ ਪਾਸੇ ਖੁੱਚ ਹੁੰਦੀ ਜਿਹੜੀ, ਕਹਿ ਦਿੰਦੀਆਂ ਨੇ ਉੱਥੇ ਸਾਡੇ ਨਾ ਨਾੜਾਂ ਦਾ ਗੁੱਛਾ ਵੱਜ ਗਿਆ ਤੇ ਸਾਡੀਆਂ ਲੱਤਾਂ ਉੱਥੋਂ ਦੁਖਦੀਆਂ ਨੇ, ਤੇ ਭੈਣਾਂ ਐਕੂਪ੍ਰੈਸ਼ਰ ਕਰਾਉਣ ਜਾਂਦੀਆਂ ਨੇ। ਤੇ ਇਹ ਨਾ ਬੀਬੀ ਕੋਲੇ ਬਹੁਤ ਹੀ ਸਫਲ ਜਾਂ ਸਕਸੈਸਫੁਲ ਜਾਂ ਇੱਕ ਟ੍ਰੀਟਮੈਂਟ ਹੈਗਾ, ਤੇ ਉਹ ਬੀਬੀ ਤਾਂ ਆਪਦੇ ਕਰਦੀ ਰਹਿੰਦੀ ਹੈ, ਇਸ ਕਰਕੇ ਟੱਚਵੁੱਡ ਬੀਬੀ ਸਹੀ ਰਹਿੰਦੀ ਹੈ ਲੱਤਾਂ ਬਾਹਾਂ ਤੋਂ, ਗੋਡਿਆਂ ਤੋਂ, ਹਨਾ, ਕਿਉਂਕਿ ਥੋੜੀ ਜਿਹੀ ਐਕਸਰਸਾਈਜ਼ ਕਰਨੀ ਬਹੁਤ ਜ਼ਰੂਰੀ ਹੁੰਦੀ ਹੈ। ਮੈਂ ਤਾਂ ਆਪ ਗੱਲਾਂ ਹੀ ਮਾਰਦੀ ਤੁਹਾਡੇ ਸਾਹਮਣੇ ਬੈਠ ਕੇ, ਐਕਸਰਸਾਈਜ਼ ਤਾਂ ਮੈਂ ਵੀ ਨਹੀਂ ਕਰਦੀ, ਤੇ ਪਰ ਮੈਂ ਤੁਹਾਨੂੰ ਦਿਖਾ ਦਿੰਨੀ ਆ ਕਿ ਕੀ ਹੈ। ਬੀਬੀ ਮਾੜਾ ਜਿਹਾ ਦੱਸ ਦੂਗੀ ਇਹਦਾ ਕੀ ਟ੍ਰੀਟਮੈਂਟ ਹੈਗਾ, ਪੁੰਨ ਦਾ ਕੰਮ ਹੁੰਦਾ ਜੀ ਇਹ। ਲਓ ਦੱਸੀ ਬੀਬੀ ਮਾੜਾ ਜਿਹਾ ਇਹਦਾ ਕੀ ਇਲਾਜ ਆ ਦੱਸੀ। ਲਓ ਬੀਬੀ ਤੋਂ ਸੁਣੋ ਹੁਣ, ਬੀਬੀ ਦੱਸੂਗੀ ਤੁਹਾਨੂੰ। ਬੀਬੀ ਸਿਰ ਨਹਾਤੀ ਅੱਜ, ਚਲੋ ਬੋਲ ਕੇ ਦੱਸ ਦੇ।
ਬਸ ਆਹੀ ਹੈ ਗੋਡਿਆਂ ਦਾ ਤਾਂ ਵੀ ਆਹ ਕਰੋ।
ਹਾਂ।
ਤੇ ਫਿਰ ਐਂ ਕਰੋ।
ਹਾਂ।
ਐਂ ਵੀ ਕੇਰਾਂ ਤੁਸੀਂ ਸ਼ੁਰੂ ਕਰਨ ਵੇਲੇ ਪੰਜ ਪੰਜ ਵਾਰੀ ਕਰ ਲਓ, ਫਿਰ ਹੌਲੀ ਹੌਲੀ ਹੈਂ?
ਇਹ ਤਾਂ 10-10 ਵਾਰੀ ਕਰ ਲੂ ਅਗਲਾ, ਤਾਂ ਵੀ ਕਿਹੜਾ ਜ਼ੋਰ ਲੱਗਦਾ ਇਹਦੇ ਤੇ ਤਾਂ ਕੀ ਜ਼ੋਰ ਲੱਗਦਾ ਜੇ 10 ਵਾਰ ਵੀ ਕਰ ਲੂ ਅਗਲਾ।
ਹਾਂ, ਕੀ ਜ਼ੋਰ ਲੱਗਦਾ। ਫਿਰ ਐਂ ਪਹਿਲਾਂ ਐਂ ਕਰਨਾ, ਆਹ ਨਾੜਾਂ ਨੂੰ ਇੱਥੋਂ ਖਿੱਚ ਪਾਉਣੀ ਆ।
ਹੂੰ।
ਇਹ ਐਂ ਵੀ ਕਰ ਸਕਦੇ ਆ, ਇਹ ਜਿੰਨਾ ਖਿੱਚਣਾ ਐਂ ਖਿੱਚੋ, ਉਨਾ ਹੀ ਚੰਗਾ ਹੈ। ਆਹ ਨਾੜਾਂ ਖੁੱਲਣਗੀਆਂ, ਆਹ ਨਾੜਾਂ ਸੁੰਗੜਦੀਆਂ ਫਿਰ ਗੋਡੇ ਦੁਖਦੇ ਆ। ਐਂ ਕਰੋ, ਪੂਰਾ ਜ਼ੋਰ ਲਾ ਕੇ ਕਰਨਾ ਹੈ। ਐਂ ਨਾੜਾਂ ਖਿੱਚਣੀਆਂ ਆਪਦੀਆਂ ਤੇ ਬਸ ਗੋਡੇ ਕਦੇ ਵੀ ਨਹੀਂ ਦੁਖਦੇ, ਗੋਡੇ ਨਹੀਂ ਮੁੜ ਦੁਖਦੇ। ਆਹ ਇੱਥੋਂ ਆਹ ਜਿਹੜੀਆਂ ਨਾੜਾਂ ਇਹਨਾਂ ਨੂੰ ਖਿੱਚ ਪੈਂਦੀ ਹੈਂ?
ਗੁੱਛੇ ਬਣ ਜਾਂਦੇ ਆ। ਜਿਹੜੇ ਇੱਥੇ ਗੁੱਛੇ ਬਣ ਜਾਂਦੇ ਆ।
ਹਾਂ, ਇੱਥੇ ਗੁੱਛਾ ਬਣਦਾ, ਫਿਰ ਉਦੋਂ ਗੋਡਾ ਵੀ ਦੁਖਦਾ ਤੇ ਲੱਤ ਵੀ ਦੁਖਦੀ ਆ।
ਇੱਥੋਂ ਨਾ ਫਿਰ ਥੋੜੀ ਜਿਹੀ ਐ ਮਸਾਜ ਵੀ ਬੰਦਾ ਕਰ ਲੇ ਤੇਲ ਤੂਲ ਲਾ ਕੇ।
ਹਾਂ, ਤੇ ਇੱਥੇ ਮਾਲਿਸ਼ ਵੀ ਕਰ ਸਕਦੇ ਆ ਕਰਕੇ ਗੋਡੇ ਦੀ, ਇੱਥੋਂ ਆ ਸਾਰੀ ਐ ਮਾਲਿਸ਼ ਕਰੋ ਗੋਡੇ ਦੀ, ਤੇ ਫਿਰ ਐਂ ਕਰੋ ਗੋਡਾ ਐਂ, ਫਿਰ ਐਂ ਕਰੋ ਐਂ, ਤੇ ਕਦੇ ਗੋਡਾ ਨਹੀਂ ਦੁਖਦਾ। ਤੇ ਤੁਹਾਡਾ ਐਂ ਗਲੀਸ ਕਦੇ ਨਹੀਂ ਘਟਦਾ, ਕਦੇ ਗਲੀਸ ਨਹੀਂ ਘਟਦਾ।
ਉੱਚੀ ਬੋਲ ਕੇ ਦੱਸ ਦੇ ਸੌਂਦਾ।
ਤੇ ਆਹੀ ਹੈ ਬਸ।
ਬੀਬੀ ਇਹਨਾਂ ਦਾ ਤਾਂ ਗਰੀਸ ਖਤਮ ਨਹੀਂ ਹੋਇਆ ਜੇ, ਘਟਿਆ ਨਹੀਂ ਇੰਨੇ ਸਾਲਾਂ 'ਚ।
ਹਾਂ,
ਤੇ ਹੁਣ ਛੋਟੇ ਛੋਟਿਆਂ ਦੇ ਗਰੀਸ ਆ ਜਿਹੜੇ ਉਹ ਖਤਮ ਹੋ ਜਾਂਦੇ ਆ।
ਤੇ ਫਿਰ ਹੁਣ ਸੰਭਾਲ ਨਹੀਂ ਕੋਈ ਕਰਦਾ, ਹੁਣ ਵਿਹਲ ਹੈ, ਤੋਰਾ ਫੇਰਾ ਕੋਈ ਨਹੀਂ ਕਰਦਾ, ਨਾ ਕੋਈ ਕਸਰਤ ਕਰਦਾ। ਤੇ ਊਂ ਤਾਂ ਭਾਵੇਂ ਬੈਠਾ ਰਹੇ ਬੰਦਾ, ਫਿਰ ਆਹ ਕਰੋ ਐਂ, ਇਹ ਵੀ ਨਾੜਾਂ ਨੂੰ ਕੱਸ ਪੈਂਦਾ ਇਹਦੇ ਨਾਲ ਵੀ। ਇਹ ਤੁਸੀਂ ਜਿੰਨੇ ਵਾਰੀ ਮਰਜ਼ੀ ਕਰ ਲਓ, ਇਹਦੇ ਕਿਹੜਾ ਜ਼ੋਰ ਲੱਗਦਾ, ਭਾਵੇਂ 50 ਵਾਰੀ ਕਰ ਲਓ,
ਮਜ਼ਾ ਆਉਂਦਾ ਸਗੋਂ ਐ ਮੈਨੂੰ ਲੱਗਦਾ ਹਨਾ, ਵਧੀਆ ਲੱਗਦਾ ਕਰਨਾ।
ਹਾਂ ਭਾਵੇਂ 100 ਵਾਰੀ, ਜਿਵੇਂ ਆਪਾਂ ਮੁੱਠੀਆਂ ਮੀਚਦੇ ਖੋਲ੍ਹਦੇ ਹਾਂ ਉਵੇਂ ਕਰਨਾ ਬਸ।
ਹਾਂ। ਲਓ ਜੀ, ਆ ਬੀਬੀ ਨੇ ਤੁਹਾਨੂੰ ਦੱਸਤਾ ਇਲਾਜ ਕਿਆ ਖੁੱਚਾਂ ਤੋਂ।
ਕਦੇ ਗੋਡੇ ਨਹੀਂ ਦੁਖਦੇ।
ਕਈਆਂ ਦੇ ਨਾ ਨਾੜਾਂ ਦੇ ਭੈਣਾਂ ਬਹੁਤ ਕਹਿੰਦੀਆਂ ਨੇ ਸਾਡੇ ਤਾਂ ਨਾ ਜੀ ਇੱਥੇ ਗੁੱਛੇ ਵੱਜ ਗਏ ਤੇ ਇੱਥੋਂ ਨਾ ਸਾਰਾ ਲੱਤਾਂ ਦੁਖਦੀਆਂ ਨੇ ਬਹੁਤ।
ਹਾਂ
ਉਹਦਾ ਆ ਵਧੀਆ ਇਲਾਜ ਹੈਗਾ। ਆਪਾਂ ਨਾ ਥੋੜਾ ਤੁਰਦੇ ਫਿਰਦੇ ਘੱਟ, ਐਕਸਰਸਾਈਜ਼ ਘੱਟ ਕਰਦੇ ਆ, ਬੈਠਕ ਦਾ ਕੰਮ ਜ਼ਿਆਦਾ ਹੋ ਗਿਆ ਆਪਣਾ।
ਹਾਂ
ਪਹਿਲੀ ਗੱਲ ਤਾਂ ਆਪਾਂ ਨੂੰ ਮੋਬਾਈਲ ਹੀ ਨਹੀਂ ਉੱਠਣ ਦਿੰਦਾ, ਜਦੋਂ ਇਹ ਲੈ ਕੇ ਬਹਿ ਜਾਂਦੇ ਆ ਤਾਂ ਮੈਨੂੰ ਲੱਗਦਾ ਸਾਨੂੰ ਘੰਟਾ ਬੱਧੀ ਵੀ ਨਾ ਉੱਠਣ ਦੇਵੇ।
ਆ ਜੇ ਸੰਭਾਲ ਇੰਨੀ ਕੁ ਸੰਭਾਲ ਕਰੀ ਜਾਉ ਗੋਡਿਆਂ ਤੇ ਗੋਡੇ ਦੁਖਦੇ ਹੀ ਨਹੀਂ ਸਾਰੀ ਉਮਰ। ਹੈ ਕੁਛ ਵੀ ਨਹੀਂ, 10 ਮਿੰਟ ਹੀ ਲੱਗਦੇ ਆ।
ਪਰ ਰੈਗੂਲਰ ਹੁੰਦੀ ਨਹੀਂ ਨਾ, ਰੋਜ਼ ਕਰਦਾ ਨਹੀਂ ਨਾ ਕੋਈ, ਫਿਰ ਅਗਲਾ ਕਹਿੰਦਾ ਭੁੱਲ ਹੀ ਗਏ, ਯਾਦ ਹੀ ਨਹੀਂ ਰਿਹਾ, ਭੁੱਲ ਹੀ ਗਏ।
ਹਾਂ ਹੈਂ, ਹਾਂ ਅਗਲਾ ਤਾਂ ਗੋਲੀ ਲੈ ਲਓ, ਦਰਦ ਦੀ ਗੋਲੀ ਲੈ ਲਓ, ਬਸ ਖਾ ਲਓ ਤੇ ਤੁਰੇ ਫਿਰੋ। ਲੰਗ ਮਾਰਦੀਆਂ।
ਸਹੀ ਗੱਲ ਹੈ।
ਅੱਗੇ ਉਹ ਜਦੋਂ ਮੈਂ ਗੁਰੂ ਘਰੇ ਜਾਂਦੀ ਤੇ ਆਖਦੀਆਂ ਆ ਭੈਣ ਦੇ ਗੋਡੇ ਜਮਾਂ ਨਹੀਂ ਦੁਖਦੇ। ਮੈਂ ਆਖਦੀ ਮੇਰੇ ਨਹੀਂ ਦੁਖਦੇ। ਹਾਂ।
ਲਓ ਵੀ ਕਾਰ ਨਾ ਮੀਂਹ ਨਾਲ ਤੇ ਹਨੇਰੀ ਨਾਲ ਬਹੁਤ ਗੰਦੀ ਹੋ ਗਈ, ਸਾਫ਼ ਕਰ ਲਈਏ ਥੋੜੀ ਜਿਹੀ, ਸ਼ੀਸ਼ੇ ਬਾਹਲੇ ਗੰਦੇ ਹੋਏ ਪਏ ਆ।
ਇਹ ਆਪਾਂ ਪੰਛੀਆਂ ਦੇ ਚਾਵਲ ਆ ਜਿਹੜੇ ਉਹ ਭਿਉਂ ਕੇ ਰੱਖੇ ਹੋਏ ਆ, ਤੇ ਬਸ ਇਹਨਾਂ ਨੂੰ ਮੈਂ ਵਾਹਵਾ ਚਿਰ ਹੋ ਗਿਆ ਭਿਉਂਦਿਆਂ ਨੂੰ, ਘੰਟਾ ਸਾਰਾ। ਹੁਣ ਇਹਨਾਂ ਨੂੰ ਮੈਂ ਨਾ ਜਾਲੀ 'ਚ ਕੱਢ ਦਿੰਨੀ ਆ, ਪਾਣੀ ਜਿਹਾ ਨੁੱਚੜ ਜੂਗਾ, ਫਿਰ ਮੈਂ ਉੱਪਰ ਪਾ ਕੇ ਆਉਂਗੀ। ਪੰਛੀਆਂ ਦਾ ਧਿਆਨ ਵੀ ਰੱਖਣਾ ਬਹੁਤ ਜ਼ਰੂਰੀ ਹੈ ਜੀ, ਵਿਚਾਰੇ ਆਪਣੇ ਘਰ ਦੇ ਵਿੱਚ ਬੈਠੇ ਆ, ਫੈਮਿਲੀ ਮੈਂਬਰ ਹੀ ਬਣੇ ਹੋਏ ਨੇ ਆਪਣੇ ਉਹ। ਚਲੋ ਜੀ, ਆਹ ਆਪਾਂ ਲੈ ਲਏ ਉਹਨਾਂ ਵਾਸਤੇ ਚਾਵਲ, ਹੁਣ ਆਪਾਂ ਚੱਲਦੇ ਆਂ ਉੱਪਰ। ਲਓ ਜੀ। ਉੱਪਰ ਆ ਮੈਂ ਆਈ। ਬੀਬੀ ਵਾਜਾਂ ਮਾਰੀ ਜਾਂਦੀ ਹੈ। ਚਲੋ ਜੀ, ਪ੍ਰਬੰਧ ਕਰਤਾ ਆਪਾਂ। ਲਓ ਜੀ, ਇੱਧਰ ਬੈਗ ਆਪਣੇ ਤਿਆਰ ਪਏ ਨੇ। ਮੈਂ ਤਾਂ ਹਜੇ ਕੁਛ ਨਹੀਂ ਪਾਇਆ, ਬੀਬੀ ਨੇ ਜ਼ਰੂਰ ਪਾ ਲਿਆ ਤਾਂ। ਬੀਬੀ ਨੂੰ ਆਪਦੇ ਪੁੱਤਾਂ ਧੀਆਂ ਕੋਲੇ, ਪੋਤੇ ਪੋਤੀਆਂ ਕੋਲੇ ਜਾਣ ਦੀ ਬਾਹਲੀ ਕਾਹਲ ਹੁੰਦੀ ਹੈ ਨਾ, ਤੇ ਬੀਬੀ ਫਿਰ ਸਵੇਰੇ ਲੱਗ ਜਾਂਦੀ ਹੈ ਜਿਸ ਦਿਨ ਜਾਣਾ ਹੁੰਦਾ। ਬੀਬੀ ਨੇ ਤਾਂ ਕਰ ਲਿਆ ਬੈਗ ਪੈਕ ਤੇ ਆਪਣਾ ਰਹਿ ਗਿਆ ਕੰਮ। ਮੈਂ ਵੀ ਦੇਖਦੀ ਹਾਂ ਕੀ ਲੈ ਕੇ ਜਾਣਾ ਹੈ। ਵੈਸੇ ਤਾਂ ਜੀ ਗਰਮੀ ਆ, ਮੈਨੂੰ ਤਾਂ ਇੰਜ ਲੱਗਦਾ ਵੀ ਮੈਂ ਤਾਂ ਕੋਰਡ ਸੈੱਟ ਜਿਹਾ ਹੀ ਪਾ ਲੂੰਗੀ। ਆਪਾਂ ਹੋਰ ਬਣਵਾ ਲਏ ਨੇ ਦੋ ਤਿੰਨ ਕੁ, ਇੱਕ ਪਹਿਲਾਂ ਬਣਵਾ ਲਿਆ ਸੀਗਾ, ਤਿੰਨ ਕੁ ਹੈਗੇ ਨੇ, ਤੇ ਬਸ ਆਪਾਂ ਤਾਂ ਉਹੀ ਪਾ ਲਿਆ ਕਰਨਾ। ਤੇ ਕਿਉਂਕਿ ਗਰਮੀ ਬਹੁਤ ਜ਼ਿਆਦਾ ਹੈ, ਜੀ ਨਹੀਂ ਕਰਦਾ ਹੈਗਾ ਕੁਛ ਵੀ ਹੋਰ ਪਾਉਣ ਨੂੰ ਸੂਟ ਸਾਟ। ਤੇ ਆ ਦੋ ਕੁ ਦਿਨਾਂ ਦਾ ਤਾਂ ਚਲੋ ਮੌਸਮ ਥੋੜ੍ਹਾ ਜਿਹਾ ਠੰਡਾ ਹੋ ਗਿਆ ਮੀਂਹ ਪੈਣ ਨਾਲ, ਉਸ ਤੋਂ ਬਾਅਦ ਗਰਮੀ ਹੀ ਹੋਣੀ ਆ। ਅੱਜ ਆਪਣੇ ਦੋ ਕੋਰਡ ਸੈੱਟ ਹੋਰ ਬਣ ਕੇ ਆ ਜਾਣੇ ਨੇ ਤੇ ਬਸ ਉਹਦੇ ਨਾਲ ਹੀ ਆਪਾਂ ਜਿਹੜੇ ਦੋ ਚਾਰ ਦਿਨ ਕੱਢਣੇ ਆ, ਕੱਢ ਆਉਣੇ ਨੇ। ਤੇ ਬੀਬੀ ਆਪਦਾ ਬੈਗ ਪੈਕ ਕਰੀ ਬੈਠੀ। ਬੀਬੀ ਦਾ ਕਿਉਂਕਿ ਸਮਾਨ ਨਾ ਬਜ਼ੁਰਗਾਂ ਦਾ, ਮੈਂ ਕਹਿੰਦੀ ਹੁੰਦੀ ਆ ਕਿ ਪਹਿਲਾਂ ਬੱਚਿਆਂ ਦਾ ਸਮਾਨ ਬਹੁਤ ਜ਼ਿਆਦਾ ਹੁੰਦਾ, ਛੋਟੇ ਬੱਚਿਆਂ ਦਾ, ਹਨਾ, ਜਦੋਂ ਕਿਤੇ ਜਾਣਾ ਹੁੰਦਾ। ਫਿਰ ਜਿਹੜੇ ਬਜ਼ੁਰਗ ਆ ਉਹ ਬੱਚਿਆਂ ਵਰਗੇ ਹੋ ਜਾਂਦੇ, ਫਿਰ ਬਜ਼ੁਰਗਾਂ ਦਾ ਵੀ ਬਹੁਤ ਸਾਰਾ ਸਮਾਨ ਹੁੰਦਾ। ਇਸ ਬੀਬੀ ਦਾ ਨਿੱਕਾ ਮੋਟਾ ਜਿਹਾ ਬਹੁਤ ਸਮਾਨ ਹੁੰਦਾ, ਇਸ ਕਰਕੇ ਬੀਬੀ ਆਪਦਾ ਬੈਗ ਪਹਿਲਾਂ ਹੀ ਪੈਕ ਕਰ ਲੈਂਦੀ ਆ ਵੀ ਕੁਛ ਭੁੱਲ ਨਾ ਜਾਵਾਂ।
ਚਲੋ ਮੈਂ ਵੀ ਦੇਖਦੀ ਹਾਂ ਜੀ, ਮੇਰੇ ਵੀ ਟੇਲਰ ਦੇ ਹਜੇ ਆਉਣੇ ਆ ਕੋਡ ਸੈੱਟ, ਅੱਜ ਬਣ ਕੇ ਆ ਜਾਣਗੇ ਤੇ ਉਹੀ ਲੈ ਜਾਣੇ ਆਪਾਂ। ਹੁਣ ਕੀ ਕਰਨਾ ਇੱਥੇ?
ਕੱਪੜੇ ਲੈਣੇ ਆ।
ਐਂ ਕਰ, ਗੇਟ ਬੰਦ ਕਰ ਦੇ। ਆਹ ਗੇਟ ਬੰਦ ਕਰ ਜਾ ਅੰਮਾ।
ਅੱਛਾ।
ਸੁਣਦੀ ਆ ਸੰਦੀਪ?
ਸੁਣਿਆ ਮੈਂ ਕਰਦੀ।
ਆਹਾ, ਏਸੀ ਚਲਾਉਣੀ ਆ।
ਸੁਣਿਆ ਨੀ।
ਠੀਕ ਹੈ। ਓਏ, ਕੋਈ ਹਾਲ ਨਹੀਂ ਜੀ ਬਾਹਰ ਤਾਂ, ਬੜਾ ਬੁਰਾ ਹਾਲ ਹੈ। ਥੱਕ ਹੀ ਗਈਆਂ ਜਮਾਂ, ਸਵੇਰ ਦੀਆਂ ਸ਼ਾਪ ਤੇ ਗਈਆਂ ਤੇ ਹੁਣ ਆਈਆਂ। ਇੰਨੀ ਗਰਮੀ। ਐਂ ਲੱਗਦਾ ਵੀ ਪਾਣੀ ਪੀਣ ਦਾ ਟਾਈਮ ਵੀ ਨਹੀਂ ਲੱਗਿਆ, ਇੰਨਾ ਕੰਮ ਸੀਗਾ ਉੱਥੇ। ਲਓ ਜੀ, ਥੋੜੀ ਦੇਰ ਚ ਨਾ ਮੈਂ ਨਹਾਉਣੀ ਆ ਦੁਬਾਰਾ। ਸਵੇਰੇ ਨਹਾ ਕੇ ਗਈ ਆ, ਪਰ ਹੁਣ ਮੈਨੂੰ ਅਲਕਤ ਬਹੁਤ ਆਈ ਜਾਂਦੀ ਹੈ, ਥਕਾਵਟ ਬਹੁਤ ਹੋ ਗਈ। ਦੁਕਾਨ ਤੇ ਅੱਜ ਨਾ ਵੀਡੀਓ ਬਣਾਉਣੀਆਂ ਸੀ ਦੋ, ਫਿਰ ਕੋਈ ਕਸਟਮਰ ਆ ਜਾਂਦਾ ਨਾ ਜਦੋਂ, ਫਿਰ ਬਹੁਤ ਜ਼ਿਆਦਾ ਖਲਾਰਾ ਪੈ ਜਾਂਦਾ। ਲਓ ਜੀ, ਇਹ ਆਪਣੇ ਕੋਡ ਸੈੱਟ ਬਣ ਕੇ ਆ ਗਏ ਨੇ ਤੇ ਮੈਂ ਬਸ ਨਹਾਉਣੀ ਆ ਤੇ ਪਾਉਣੀ ਆ। ਇਹੀ ਪਾ ਕੇ ਜਾਣਾ ਮੈਂ, ਹਲਕਾ ਜਿਹਾ ਮੈਨੂੰ ਬਹੁਤ ਚੰਗਾ ਲੱਗਦਾ, ਹੌਲਾ ਹੌਲਾ। ਇਹ ਨਾ ਮੈਂ ਹਲਕੀ ਜਿਹੀ ਸਲਵਾਰ ਨਾਲ ਬਣਾਇਆ। ਜਿਹੜੀਆਂ ਭੈਣਾਂ ਨਾ ਪਲਾਜ਼ੋ ਨਹੀਂ ਪਾਉਂਦੀਆਂ, ਪਰ ਉਹਨਾਂ ਦਾ ਜੀ ਕਰਦਾ ਕਿ ਅਸੀਂ ਵੀ ਕੋਡ ਸੈੱਟ ਪਾਈਏ, ਇਲਾਸਟਿਕ ਪਵਾਈ ਹੋਈ ਆ ਉੱਪਰ ਤੇ ਜਮੀ ਹਲਕੀ ਜਿਹੀ ਸਲਵਾਰ ਬਣਾਈ ਹੈ ਮੈਂ, ਬਿਲਕੁਲ ਸਿੱਧੀ ਜਿਹੀ, ਤੇ ਨਾਲ ਗੋਲ ਘੇਰੇ ਵਾਲਾ ਮੈਂ ਆਹ ਸ਼ਰਟ ਬਣਵਾ ਲਿਆ, ਠੀਕ ਹੈ ਜੀ। ਤਾਂ ਉਹ ਇਹ ਪਾ ਸਕਦੀਆਂ ਨੇ, ਕਿਉਂਕਿ ਮੈਨੂੰ ਪਤਾ ਸਾਰੀਆਂ ਭੈਣਾਂ ਨਹੀਂ ਪਾਉਂਦੀਆਂ ਹੈਗੀਆਂ ਪਲਾਜ਼ੋ। ਤੇ ਲਓ ਜੀ, ਹੋਰ ਦਿਖਾਉਣੀ ਹੈ। ਇਹ ਵੀ ਆਪਣਾ ਇੱਕ ਕੋਡ ਸੈੱਟ ਇਹ ਬਣ ਕੇ ਆਇਆ, ਬਹੁਤ ਸੋਹਣਾ ਲੱਗਦਾ ਜੀ ਇਹ ਵੀ। ਇਹ ਰਿਓਨ ਕਾਟਨ 'ਚ ਹੈ ਤੇ ਖੁੱਲੀਆਂ ਬਾਜੂ ਰੱਖੀਆਂ ਹੋਈਆਂ ਨੇ ਇਹਦੇ ਪੱਟੀ ਜਿਹੀ ਲਾ ਕੇ। ਤੇ ਇਹ ਹੈਗਾ ਇਹਦੇ ਨਾਲ ਪਲਾਜ਼ੋ। ਇਹ ਆਪਾਂ ਪਲਾਜ਼ੋ ਨਾਲ ਹੀ ਬਣਾਇਆ, ਕਿਉਂਕਿ ਮੈਂ ਤਾਂ ਪਲਾਜ਼ੋ ਪਾ ਲੈਂਦੀ ਹਾਂ, ਮੇਰਾ ਕੋਈ ਚੱਕਰ ਨਹੀਂ, ਪਰ ਮੈਂ ਸਲਵਾਰ ਵੀ ਮੇਰਾ ਜੀ ਕੀਤਾ ਬਣਾਉਣ ਵਾਸਤੇ ਕਿ ਮੈਂ ਸਿੱਧੀ ਜਿਹੀ ਸਲਵਾਰ ਬਣਾ ਲਾਂ, ਹਨਾ, ਤੇ ਚੇਂਜ ਹੋ ਜੂਗੀ ਥੋੜੀ। ਲਓ ਜੀ, ਇੱਕ ਇਹ ਬਣ ਕੇ ਆਇਆ ਤੇ ਇੱਕ ਹੈਗਾ ਆਪਣੇ ਕੋਲੇ ਸੂਟ। ਆ ਦੇਖੋ ਤੁਸੀਂ, ਇੰਨਾ ਕੁ ਪਿਆਰਾ ਲੱਗਦਾ ਨਾ ਜੀ ਇਹ ਸੂਟ। ਇਹ ਵੀ ਆਪਾਂ ਬਿਲਕੁਲ ਸਿੱਧੀ ਜਿਹੀ ਸਲਵਾਰ, ਸਟ੍ਰੇਟ ਜਿਹੀ ਸਲਵਾਰ ਹੈਗੀ ਆ, ਕੁੰਦਾ ਪਵਾਇਆ, ਛੋਟਾ ਜਿਹਾ ਹੀ ਪਵਾਇਆ ਕੁੰਦਾ, ਤੇ ਬਾਕੀ ਜਮੀ ਹਲਕੀ ਸਲਵਾਰ ਹੈ। ਤੇ ਇਹ ਹੈਗਾ ਜੀ ਇਹਦੇ ਨਾਲ ਸ਼ਰਟ। ਜਿਹੜੇ ਦੂਜੇ ਸ਼ਰਟ ਸੀ ਉਹਨਾਂ ਦੀ ਪਲਾਜ਼ੋ ਆਪਣੇ ਕੋਡ ਸੈੱਟ ਨਾਲ, ਉਹਦੇ ਨਾਲ ਆਪਾਂ ਲੈਂਥ ਰਖਾਈ ਸੀ ਆਪਣੀ 35, ਤੇ ਇਹਦੇ ਨਾਲ ਮੈਨੂੰ ਲੱਗਦਾ ਸ਼ਾਇਦ 37, 38 ਹੋਊਗੀ। ਇਹ ਇਸ ਹਿਸਾਬ ਨਾਲ ਸ਼ਰਟ ਜਿਹਾ ਬਣਾਇਆ ਮੈਂ, ਕਿਉਂਕਿ ਅੱਜ ਕੱਲ੍ਹ ਥੋੜਾ ਜਿਹਾ ਉੱਚਿਆਂ ਦਾ ਫੈਸ਼ਨ ਫੇਰ ਹੋ ਗਿਆ, ਤੇ ਉਸ ਹਿਸਾਬ ਨਾਲ ਬਣਾਇਆ। ਬੈਕ ਸਾਈਡ ਤੋਂ ਥੋੜਾ ਜਿਹਾ ਨੀਵਾਂ ਹੈ।
ਤੇ ਫਰੰਟ ਸਾਈਡ ਤੋਂ ਥੋੜਾ ਜਿਹਾ ਉੱਚਾ ਹੈਗਾ ਤੇ ਬਟਨ ਵਗੈਰਾ ਦਿੱਤੇ ਹੋਏ ਨੇ ਤੇ ਬੈਠਵੀਂ ਬੈਨ ਵਾਲਾ ਹੈਗਾ ਇਹ। ਇਹ ਜਿਹੜਾ ਹੈਗਾ ਨਾ ਨੈਕ ਇਹਦਾ, ਇਹ ਬੈਠਵੀਂ ਨੈਕ ਬੈਨ ਹੈ। ਜਿਹੜੀ ਖੜਮੀ ਹੁੰਦੀ ਹੈ ਨਾ, ਉਹ ਆਪਣੇ ਚੁੱਭਦੀ ਹੈ ਗਲੇ ਤੇ। ਠੀਕ ਹੈ, ਪਤਲੀ ਵਾਲੀ ਬੈਠਵੀਂ ਬੈਨ। ਲਓ ਜੀ, ਹੁਣ ਮੈਂ ਨਹਾ ਆਵਾਂ, ਨਹਾ ਕੇ ਨਾ ਮੈਂ ਆਹ ਵਾਲਾ ਦੂਜਾ ਪਾਉਣੀ ਆ, ਇਹ ਵਾਲਾ ਪਾਉਂਗੀ ਹੁਣ ਮੈਂ, ਮੈਨੂੰ ਬਹੁਤ ਚੰਗਾ ਲੱਗਦਾ ਇਹ। ਬਹੁਤ ਸੂਟ ਦਿੱਤੇ ਆ ਆਪਾਂ ਭੈਣਾਂ ਨੂੰ, ਇਹ ਬਹੁਤ ਜ਼ਿਆਦਾ ਸੂਟ ਦਿੱਤੇ ਆ ਇਹਦੇ ਨਾਲ ਦੇ ਬੜੇ ਹੀ। ਇੱਕ ਭੈਣ ਨੇ ਤਾਂ ਨਾ ਚਾਰ ਪੰਜ ਮੰਗਾਏ ਸੀ ਇਕੱਠੇ ਹੀ। ਇਹ ਆਪਣੇ ਕੋਲ ਚਾਰ ਕਲਰਸ ਦੇ ਵਿੱਚ ਹੈਗੇ ਸੀਗੇ ਤੇ ਉਹਨਾਂ ਨੇ ਨਾ ਚਾਰ ਮੰਗਾ ਲਏ ਸੀ ਮੇਰੇ ਤੋਂ। ਇਹ ਵੀ ਮੈਂ ਸਲਵਾਰ ਦੇ ਨਾਲ ਬਣਵਾਇਆ, ਹਲਕੀ ਸਲਵਾਰ ਨਾਲ ਤੇ ਇਲਾਸਟਿਕ ਪਵਾ ਕੇ ਸਲਵਾਰ ਦੇ ਉੱਪਰ। ਦਿਖਾਉਣੀ ਆ ਪਾ ਕੇ ਮੈਂ ਤੁਹਾਨੂੰ, ਫੇਰ ਦਿਖਾਉਂਗੀ। ਤੇ ਪਹਿਲਾਂ ਮੈਂ ਨਹਾ ਕੇ ਨਾ ਸੂਟ ਪਾ ਆਵਾਂ, ਇਹਨਾਂ ਨੂੰ ਮੈਂ ਕਰ ਦਿਆਂ ਇਕੱਠੇ। ਇਹ ਦੋਨੋਂ ਰਿਆਨ ਕਾਟਨ ਚ ਹੈ ਜੀ, ਬਾਹਲੇ ਵਧੀਆ ਨੇ ਇਹ ਤਾਂ। ਤੇ ਜਿਵੇਂ ਹੁਣ ਨਾ ਸਕੂਲ ਸਕਾਲ ਚ ਵੀ ਫਿਰ ਇਹ ਬਹੁਤ ਵਧੀਆ ਰਹਿੰਦੇ ਨੇ ਇਹ ਜਿਹੇ। ਜਿਵੇਂ ਮੈਂ ਹੁਣ ਆਹ ਸਲਵਾਰ ਨਾਲ ਬਣਵਾਏ ਨੇ ਹਨਾ, ਤੇ ਉੱਚਾ ਜਿਹਾ ਝੱਗਾ ਬਣਵਾਇਆ ਹੈਗਾ, ਝੱਗਾ ਸ਼ਰਟ ਕਹਿ ਲਓ, ਝੱਗਾ ਸਾਡੀ ਮਾਲਵੇ ਵਾਲਿਆਂ ਦੀ ਬੋਲੀ ਝੱਗਾ। ਠੀਕ ਹੈ ਜੀ, ਲਓ। ਵੈਸੇ ਨਾ ਮੇਰੇ ਕੋਲੇ ਵਾਈਟ ਸਲਵਾਰ ਹੈਗੀ ਸੀ, ਪਰ ਫਿਰ ਮੈਂ ਆਖਿਆ ਨਾ ਹੁਣ ਉਹ ਵੀ ਕਾਫੀ ਦੇਰ ਹੋ ਗਈ ਉਹਨੂੰ, ਪੁਰਾਣੀ ਜਿਹੀ ਹੋਈ ਪਈ ਹੈ, ਤਾਂ ਥੋੜੀ ਜਿਹੀ ਇਹਨੂੰ ਨਵੀਂ ਬਣਵਾ ਲੈਂਦੇ ਹਾਂ ਨਵੀਂ ਸ਼ਰਟ ਦੇ ਨਾਲ। ਲਓ ਜੀ, ਇਹ ਦੋਨੋਂ ਰਿਓਨ ਕਾਟਨ ਦੇ ਵਿੱਚ ਨੇ, ਉਹ ਬਿਲਕੁਲ ਪਿਓਰ ਕੈਮਰਿਕ ਕਾਟਨ ਦੇ ਵਿੱਚ ਹੈ ਸੂਟ। ਬੜੇ ਪਿਆਰੇ ਨੇ ਇਹ, ਸਾਰੇ ਹੀ ਵਧੀਆ ਲੱਗਦੇ ਨੇ। ਹੁਣ ਮੈਂ ਤੁਹਾਨੂੰ ਉਹ ਵਾਲਾ ਹੀ ਪਾ ਕੇ ਦਿਖਾਉਣੀ ਆ ਹਜੇ, ਆਹ ਤਾਂ ਆਪਾਂ ਫੇਰ ਪਾਵਾਂਗੇ। ਆਪਾਂ ਚੱਲੇ ਹਾਂ ਅੱਜ ਬਠਿੰਡੇ ਤੇ ਉੱਥੇ ਜਾ ਕੇ ਪਾਵਾਂਗੇ ਆਪਾਂ। ਬਸ ਸੂਟਾਂ ਸਾਟਾਂ ਦੀ ਆਪਾਂ ਨੂੰ ਬਾਹਲੀ ਲੋੜ ਨਹੀਂ ਹੈਗੀ, ਆਹੀ ਠੀਕ ਹੈ ਆਪਣੇ। ਲਓ।